ਸੁੱਖਾ ਮੱਲਾ ਕੁਤਰਦਾ ਪੱਠੇ। ਠੀਕ ਆ, ਠੀਕ ਆ, ਵਧੀਆ। ਹੁਣ ਠੀਕ ਆ ਬੱਲਾ, ਹੁਣ ਕੰਮ ਆ ਬੰਦਾ। ਹਰੇ ਪੱਠੇ ਕੁਤਰ ਕੇ ਆ ਪਸ਼ੂ। ਸੁੱਖੇ ਦੇ ਪਸ਼ੂ ਆ, ਦੋ ਮੱਝਾਂ, ਦੋ ਗਾਈਆਂ, ਵੱਛੀ ਆ, ਕੱਟੀ ਆ ਤੇ ਦੋ ਗਾਈਆਂ। ਬਹੁਤ ਵਧੀਆ ਸੂਏ ਵੇ ਪਸ਼ੂ ਸੋਹਣਾ। ਠੀਕ ਆ।
ਆ ਖੋਲ੍ਹਣੀ ਵੀ ਬਣਾ ਦਿਓ ਨਾਲ ਹੁੰਦੀ ਭਰਤੀਆਂ।
ਹਾਂ ਹਾਂ, ਵਧੀਆ ਸਗਾ ਤਾਂ ਯਾਰ। ਆਓ ਇੱਥੋਂ ਕੋਲੇ ਹੀ ਪਾ ਦੇਣੇ ਆ, ਇੱਥੇ ਮੁੜ ਕੇ ਬੰਨ੍ਹ ਦੇਣੇ ਆ ਬਸ।
ਬਸ ਹੁਣ ਨਾਲ ਹੁੰਦੇ ਭਰ ਕੇ ਵਿਹਲੇ।
ਗੱਲ ਸੀ ਉੱਥੋਂ ਚੱਕ ਕੇ ਤੂੜੀ ਪਾ ਦੇਣੀ ਆ। ਪੱਠੇ ਪਾਤੇ ਆ ਜਦੋਂ ਬੰਨ੍ਹ ਤੇ। ਸਤਨਾਮ ਵਾਹਿਗੁਰੂ। ਠੀਕ ਆ। ਸੁੱਖੇ ਦੀ ਕੋਠੀ ਆ ਮਲਾ। ਆ ਪਸ਼ੂ ਆ ਸੁੱਖੇ ਦੇ, ਦੋ ਗਾਈਆਂ, ਦੋ ਮੱਝਾਂ ਕੱਟੀਆਂ। ਇੱਧਰ ਬਾਗ ਵਾਲਾ, ਨਾਲ ਹੀ ਇਹਦਾ ਖੇਤ ਆ। ਪੰਜ ਚਾਰ ਪੰਜ ਕਿੱਲੇ, ਪੰਜ ਕਿੱਲੇ, ਛੇ ਕਿੱਲੇ ਇੱਥੇ ਨਾਲ ਹੀ ਆ। ਆਹੀ ਖੇਤ ਦੇ ਵਿੱਚ ਹੀ ਬੈਠਾ। ਅੰਬਾਂ ਦੇ ਬੂਟੇ ਲੱਗੇ ਆ, ਆੜੂਆਂ ਦੇ ਬੂਟੇ ਲੱਗੇ ਆ।
ਵਧੀਆ ਯਾਰ, ਬੰਦਾ ਕੰਮ ਕਰਦਾ ਤਾਂ ਸਗਾ ਹੌਸਲਾ ਰਹਿੰਦਾ, ਠੀਕ ਰਹਿੰਦਾ ਬੰਦਾ ਸਰੀਰਕ ਪੱਖੋਂ ਵੀ। ਕੰਮ ਤਾਂ ਉਹਦਾ ਕਰਮ ਆ ਇਨਸਾਨ ਦਾ ਯਾਰ। ਬੱਚੇ ਦੁੱਧ ਪੀਂਦੇ ਆ, ਮੌਜ ਕਰਦੇ ਆ। ਆਹ ਟਰੈਕਟਰ ਖੜਾ ਸੀ ਔੜੀ ਯਾਰ। ਆ ਜੌਂਡੀਅਰ ਟਰੈਕਟਰ। ਅੰਬ ਕਿੰਨੇ ਲੱਗੇ, ਅੰਬਾਂ ਦੇ ਬੂਟੇ ਵੀ ਲੱਗੇ ਆ, ਔਲੇ ਵੀ ਲੱਗੇ ਆ ਤੇ ਔਲੇ ਬਹੁਤ ਲੱਗਦੇ ਆ। ਆਹ ਬੂਟਾ ਹੈਗਾ ਔਲਿਆਂ ਦਾ, ਇੱਥੇ ਅੱਗ ਲਾਈ ਹੋਊਗੀ, ਇਹਦੇ ਨਾਲ ਬੂਟਾ ਸੜ ਗਿਆ। ਐਤਕੀ ਤਾਂ ਅੰਬ ਵੀ ਬਹੁਤ ਲੱਗੇ ਆ। ਦਿਖਾਉਂਦੇ ਆ ਤੁਹਾਨੂੰ ਅੰਬਾਂ ਦੇ ਬੂਟੇ ਵੀ ਆ। ਤੇ ਝੜਦੇ ਬਹੁਤ ਆ ਯਾਰ, ਹਨੇਰੀ ਨੂਰੀ ਨਾਲ, ਹਵਾ ਨਾਲ ਜਾਂ ਜਾਨਵਰ ਟੁੱਕ ਕੇ ਸਿੱਟਦੇ ਹੋਣਗੇ। ਆਹ ਦੇ ਲੈ, ਦੇਖ ਕਿੰਨੇ ਲੱਗੇ ਸੁੱਖੇ ਦੇ ਘਰੇ ਇੱਥੇ। ਠੀਕ ਆ। ਆਹ ਅੰਬਾਂ ਦੀ ਰਾਖੀ ਵਾਸਤੇ ਡਾਹਿਆ ਵਾ ਬੈੱਡ, ਇੱਥੇ ਬਹਿ ਕੇ ਅੰਬਾਂ ਦੀ ਰਾਖੀ ਹੋ ਜਾਂਦੀ ਹੈ। ਦੇਖ ਕਿੰਨੇ ਲੱਗੇ। ਆਹ ਖੜੀਆਂ ਗੱਡੀਆਂ ਸਾਡੀਆਂ, ਸੁੱਖੇ ਦੀ ਗੱਡੀ ਆ ਪਰੇ। ਆਹ ਬੂਟਾ ਇਹਦਾ ਹੈਗਾ ਅਮਰੂਦਾਂ ਦਾ, ਆੜੂ ਦਾ ਇੱਧਰ ਲਾਤਾ।
ਹਾਂ ਦੇ ਅਮਰੂਦ ਲੱਗੇ ਆ ਲੈ, ਬਹੁਤ ਫਲ ਬਹੁਤ ਲੱਗਿਆ ਅਮਰੂਦਾਂ ਨੂੰ ਵੀ। ਇਹੋ ਜਿਹੇ ਬੂਟੇ ਕਰਮਾਂ ਨਾਲ ਹੀ ਮਿਲਦੇ ਹੁੰਦੇ ਆ। ਆਹ ਬੂਟਾ ਹੈਗਾ ਆੜੂ ਦਾ, ਆਹ ਆੜੂ ਦਾ। ਮੇਰੇ ਵੀ ਘਰੇ ਇਸ ਤਰ੍ਹਾਂ ਆਏ ਆ, ਸੁੱਖੇ ਨੂੰ ਦੇਖ ਦੇਖ ਕੇ ਮੇਰੇ ਲਾਏ ਆ ਘਰੇ। ਆ ਇਹਦਾ ਬੋਰ ਆ, ਇੱਥੋਂ ਹੀ ਛੱਡ ਦੇਣੀ ਆ ਮੋਟਰ। ਬੋਰ ਤੇ ਵੀ ਅੰਬ ਲੱਗਿਆ ਇੱਕ, ਉਹ ਪਰੇ ਨਿੰਬੂ, ਕੇਲਾ, ਫੇਰ ਸਿਰੇ ਤੇ ਨਿੰਬੂ ਬਹੁਤ ਲੱਗਦੀਆਂ ਆ ਗਲਗਲਾਂ ਜੀਆਂ। ਆਹ ਖੇਤ ਇਹਦਾ ਹੀ ਆ ਇੱਧਰ, ਆਹ ਬਰਸੀਨ ਇਹਦਾ ਵਾ। ਇੱਥੋਂ ਵੱਢ ਕੇ ਤੇ ਚੱਲ ਹੁਣ ਇਹਨੇ ਪੱਠੇ ਕੁਤਰ ਲਏ, ਹੁਣ ਵਿਹਲਾ। ਅੱਜ ਸੁੱਖੇ ਦੀ ਛੋਟੀ ਕੁੜੀ ਨੇ ਵੀ ਅੱਜ ਜਾਣਾ ਬਾਹਰ ਕੈਨੇਡਾ। ਅੱਗੇ ਪਹਿਲਾਂ ਵੱਡੀ ਗਈ ਹੈ, ਦੋ ਕੁੜੀਆਂ ਸੀ, ਦੋਏ ਚਲੀਆਂ ਗਈਆਂ ਬਾਹਰ, ਮੁੰਡਾ ਰਹਿ ਗਿਆ ਛੋਟਾ। ਵਾਹਿਗੁਰੂ ਦੀ ਕਿਰਪਾ, ਆਪਦਾ ਵਧੀਆ ਪਰਿਵਾਰ ਕਰ ਗਿਆ ਸੈੱਟ। ਆਈਂ ਫਿਰ ਬਾਈ ਸਹੀ ਸਲਾਮਤ ਬੰਦਾ ਹੋਵੇ ਨਾ, ਕੁਦਰਤ ਵੀ ਉਹਦੀ ਮਦਦ ਕਰਦੀ ਆ। ਬੰਦਾ ਮਿਲ ਵਰਤਣ ਵਾਲਾ ਸੀ, ਹੱਸਮੁੱਖ ਆ, ਹਰੇਕ ਬੰਦੇ ਨੂੰ ਪਿਆਰ ਨਾਲ ਮਿਲਣਾ, ਭੱਜ ਕੇ ਹਰੇਕ ਦੇ ਕੰਮ ਆਉਣਾ। ਇਹੋ ਜਿਹਾ ਬੰਦਿਆਂ ਦੇ, ਬਿਰਲੇ ਬੰਦਿਆਂ ਦੇ ਹਿੱਸੇ ਆਉਂਦੀਆਂ ਇਹ ਗੱਲਾਂ। ਅਤੇ ਵਾਹਿਗੁਰੂ ਵੀ ਫਿਰ ਕੋਈ ਚੀਜ਼ ਲੁਕਾਉਂਦਾ ਨਹੀਂ, ਸਾਰੇ ਕਾਰਜ ਉਹ ਇਨਸਾਨ ਦੇ ਕਰਦਾ। ਆਪ ਹੀ ਦੱਸਦਾ ਵੀ ਪਤਾ ਨਹੀਂ, ਪਰਮਾਤਮਾ ਹੀ ਜਾਣਦਾ ਕਿੱਥੋਂ ਕਿਵੇਂ ਕਿਵੇਂ ਹੋਇਆ ਸਭ ਕੁਛ, ਉਦੋਂ ਹੀ ਪਤਾ ਲੱਗਦਾ ਜਦੋਂ ਕੰਮ ਉਹ। ਬੱਚੇ ਬੜੇ ਲਾਇਕ ਆ ਯਾਰ ਇਹਦੇ, ਨੜਿਨਵੇਂ ਨੜਿਨਵੇਂ ਪਰਸੈਂਟ ਨੰਬਰ ਰਹੇ ਇਹਨਾਂ ਦੇ ਸਾਰੇ ਕਾਸੇ ਚੋਂ। ਫਸਟ ਮਲੇਰਕੋਟਲੇ ਪੜ੍ਹਦੇ ਸੀ, ਬਹੁਤ ਤਕੜਾ ਸਕੂਲ ਸੀ ਉਹ। ਖਰਚਾ ਵੀ ਬੱਚਿਆਂ 'ਤੇ ਬਹੁਤ ਕਰਿਆ।